ਨਹੀਂ, ਪਹਿਲੀ ਗੱਲ ਤਾਂ ਇਹ ਟਿਕਟ ਕਟਾਉਣ 'ਚ ਤੀ ਮੈਂ ਕਿਹੜਾ ਸਿਟਿੰਗ ਐਮਪੀ ਸੀ। ਕੱਲ ਪਾਰਟੀ ਅੱਗੇ ਡਿਮਾਂਡ ਰੱਖੀ ਸੀ, ਪਾਰਟੀ ਨੇ ਜੋ ਫੈਸਲਾ ਲਿਆ ਉਹ ਤੇ ਫੁੱਲ ਚੜਾਏ ਨੇ। ਹਮੇਸ਼ਾ ਪਾਰਟੀ ਦੇ ਫੁੱਲ ਚੜਾਉਂਦੇ ਰਹਾਂਗੇ, ਜੋ ਵੀ ਪਾਰਟੀ ਕੰਮ ਦਊਗੀ ਉਹਨੂੰ ਸਿਰੇ ਚਾੜਾਂਗੇ। ਦੂਸਰੀ ਗੱਲ, ਪਾਰਟੀ 'ਚ ਕੁਛ ਅਜਿਹੇ ਲੀਡਰ ਹੁੰਦੇ ਨੇ ਜਿਹੜੀ ਆਪਣੀ ਸ਼ਾਖ ਨੂੰ ਤਾਂ ਬਹੁਤ ਉੱਚਾ ਸਮਝਦੇ ਨੇ, ਪਰ ਦੂਏ ਨੂੰ ਨੀਵਾਂ ਦਿਖਾਉਣ 'ਚ ਬਹੁਤ ਘਟੀਆ ਹਰਕਤ, ਚੀਪ ਹਰਕਤ ਕਰਦੇ ਨੇ। ਇਹੋ ਜਿਹੇ ਵਿਸ਼ਵਾਸਘਾਤ ਲੀਡਰਾਂ ਤੋਂ ਸਾਨੂੰ ਖਾਸ ਕਰਕੇ ਜਿਹੜੇ ਐਸਟੈਬਲਿਸ਼ ਹੋਏ ਐਸਸੀ ਲੀਡਰ ਨੇ, ਉਹਨਾਂ ਤੋਂ ਬਚਣ ਦੀ ਲੋੜ ਆ। ਤੇ ਉਹ ਚਾਹੁੰਦੇ ਨੇ ਵੀ ਅਸੀਂ ਜਾਂ ਸਾਡਾ ਪਰਿਵਾਰ ਹੀ ਅੱਗੇ ਵਧੇ, ਤੇ ਇਹੋ ਜਿਹੇ ਲੀਡਰਾਂ ਨੂੰ ਪਾਰਟੀ ਹਾਈ ਕਮਾਂਡ ਨੂੰ ਸੋਚਣਾ ਚਾਹੀਦਾ। ਜਿਹੜੇ ਪਾਰਟੀ ਰਾਹੁਲ ਗਾਂਧੀ ਜੀ ਨੇ ਗਰਾਸ ਰੂਟ ਤੋਂ ਚੱਕੇ ਨੌਜਵਾਨ, ਜਿਨ੍ਹਾਂ ਦੀ ਕੋਈ ਸਿਆਸੀ ਸੂਝ-ਬੂਝ ਨਹੀਂ ਸੀ, ਪੋਲੀਟੀਕਲ ਪਰਿਵਾਰ ਨਹੀਂ ਸੀ ਹੈਗੇ, ਉਹਨਾਂ ਨੂੰ ਆਪਣੇ ਪਾਇਲਟ ਪ੍ਰੋਜੈਕਟ ਯੂਥ ਕਾਂਗਰਸ ਲਈ ਅੱਗੇ ਲੈ ਕੇ ਆਏ ਨੇ। ਉਹ ਜਿਹੜੇ ਪੈਦਾ ਕੀਤੇ ਨੇ ਲੀਡਰ, ਉਹਨਾਂ ਨੂੰ ਅੱਗੇ ਵਧਣ ਲਈ ਰਾਹੁਲ ਗਾਂਧੀ ਜੋ ਸੇਧ ਦੇ ਰਿਹਾ, ਸਾਨੂੰ ਰਾਹੁਲ ਗਾਂਧੀ ਦੀ ਸੇਧ ਤੇ ਪਹਿਰਾ ਦੇਣਾ ਚਾਹੀਦਾ। ਤੇ ਸਾਨੂੰ ਸਾਡੇ ਲੀਡਰ ਰਾਹੁਲ ਗਾਂਧੀ ਤੇ ਆਸ ਆ ਵੀ ਉਹ ਹਮੇਸ਼ਾ ਉਹਨਾਂ ਲੀਡਰਾਂ ਨੂੰ ਅੱਗੇ ਲੈ ਕੇ ਆਊ ਜਿਹੜੇ ਗਰਾਸ ਰੂਟ ਤੇ ਕੰਮ ਕਰਦੇ ਨੇ ਤੇ ਬਿਨਾਂ ਪਰਿਵਾਰਾਂ ਤੋਂ ਉੱਪਰ ਆਏ ਨੇ। ਤੇ ਜਿਹੜੇ ਇਹੋ ਜਿਹੇ ਲੀਡਰ ਨੇ, ਉਹਨਾਂ ਦਾ ਛੇਤੀ ਨਾਲ ਛੇਤੀ ਰਾਹੁਲ ਗਾਂਧੀ ਦੇ ਮੂਹਰੇ ਚਾਨਣਾ ਕਰਾਂਗੇ ਵੀ ਤੇ ਉਹਨਾਂ ਨੂੰ ਦੱਸਾਂਗੇ ਵੀ।
ਸਰ, ਨਾਮ ਹਲੇ ਡਿਸਕਲੋਜ਼ ਨਹੀਂ ਕਰਨਾ?
ਉਹ ਜਦ ਸਾਡਾ ਲੀਡਰ ਬੁਲਾਊ, ਪੁੱਛੂ, ਉਹਨਾਂ ਨੂੰ ਦੱਸਾਂਗੇ ਕਿਹੜੇ ਲੀਡਰ Punjab 'ਚ ਕੀ ਕਰ ਰਹੇ ਨੇ।
ਇੱਕ ਹੋਰ ਵੀ ਚਰਚਾ ਬੜੀ ਇੱਥੇ ਚਲਾਈ ਹੋਈ ਸੀ, ਕਹਿੰਦੇ ਜੀ ਲੱਖਾ ਜੀ ਬੀਜੇਪੀ ਜਾ ਰਹੇ ਨੇ, ਕਈ ਅਖਬਾਰਾਂ 'ਚ ਵੀ ਖਬਰਾਂ ਲੱਗੀਆਂ ਜੀ।
ਦੇਖੋ, ਬੀਜੇਪੀ ਜਾਣ ਦੀ ਕੋਈ ਤੁਕ ਨਹੀਂ ਬਣਦੀ, ਕਿਉਂਕਿ ਕਾਂਗਰਸ ਪਾਰਟੀ ਨੇ ਆਮ ਪਰਿਵਾਰ ਚੋਂ ਚੱਕ ਕੇ 3 ਵਾਰ ਕਾਂਗਰਸ ਪਾਰਟੀ ਦੀ ਚੋਣ ਲੜਾਤੀ, ਜ਼ਿਲ੍ਹਾ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ, 2 ਵਾਰ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਪ੍ਰਧਾਨ ਆ। ਇਹ ਤੋਂ ਵੱਧ ਪਾਰਟੀ ਕੀ ਦੇ ਦੇਵੇ? ਇਸ ਲਈ ਪਾਰਟੀ ਤੇ ਪਹਿਰਾ ਦੇਣਾ, ਪਾਰਟੀ ਦੇ ਕੰਮ ਤੇ ਪਹਿਰਾ ਦੇਣਾ ਲੱਖੇ ਦਾ ਪਰਸਨਲ ਫਰਜ਼ ਆ। ਤੇ ਬੀਜੇਪੀ 'ਚ ਜਾਣ 'ਚ ਤਾਂ ਮੈਂ ਕਦੇ ਸੋਚ ਹੀ ਨਹੀਂ ਸਕਦਾ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ।
ਨਹੀਂ, ਉਹ ਪਤਾ ਮੈਂ ਉਹਨਾਂ ਨਾਲ ਗੱਲ ਕਰੂੰਗਾ ਜੀ, ਮੈਨੂੰ ਪਤਾ ਨਹੀਂ ਆ ਉਸ ਗੱਲ ਦਾ। ਦੇਖੋ, ਜਦ ਤੱਕ ਦੇਖ ਨਾ ਲਵਾਂ, ਉਹਨਾਂ ਨਾਲ ਗੱਲ ਨਾ ਕਰਾਂ, ਉਦੋਂ ਤੱਕ ਕਮੈਂਟ ਦੇਣੇ ਮੁਸ਼ਕਿਲ ਹੁੰਦੇ ਆ, ਔਰ ਜੇ ਜ਼ਰੂਰਤ ਪਈ ਤੇ ਮੈਂ ਕਮੈਂਟ ਜ਼ਰੂਰ ਦਊਂਗਾ।
ਉਹ ਪਤਾ ਨਹੀਂ ਕਿਹਦੇ ਵੱਲ ਇਸ਼ਾਰਾ ਕਰਦੇ ਆ, ਪਰ ਅੱਜ ਸਹੀ ਮਾਇਨਿਆਂ 'ਚ ਕਾਂਗਰਸ 'ਤੇ ਹੈ ਵੀ ਜਿਹੜਾ ਕਾਸਟ ਦੀ ਗੱਲ ਕਰਦਾ ਮੈਂ, ਹਰ ਬੰਦਾ ਕੋਈ ਜੱਟ ਜੱਟ ਤੋਂ ਵੈਰੀ ਹੋਇਆ ਵਾ, ਹਿੰਦੂ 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 ਦਾ, ਅਤੇ ਅੱਜ ਜਿਹੜੇ ਐਸਸੀ ਭਰਾ ਨੇ, ਜਿਹੜੇ ਐਸਸੀ ਨੇ ਉਹ ਐਸਸੀ ਦੇ ਅਗੇਂਸਟ ਹੋਏ ਵੇ ਆ। ਅਤੇ ਕਹਿਣ ਦਾ ਮਤਲਬ ਜਿਹੜੀ ਇਹ ਲੀਡਰਸ਼ਿਪ ਹੈ ਕਾਂਗਰਸ ਦੀ, ਬਹੁਤ ਆਉਣ ਵਾਲੇ ਟਾਈਮ 'ਚ ਜਿਹੜੀ ਕਾਂਗਰਸ ਪਾਰਟੀ ਆ ਖੇਰੂ ਖੇਰੂ ਹੋ ਜਾਊਗੀ, ਕਿਉਂਕਿ ਇਹ 'ਤੇ ਅਨੁਸ਼ਾਸਨ ਦੀ ਬਹੁਤ ਵੱਡੀ ਕਮੀ ਹੈ, ਡਿਸਪਲਿਨ ਇਹ ਪਾਰਟੀ 'ਚ ਹੈ ਨਹੀਂ ਗਾ। ਆਮ ਆਦਮੀ ਪਾਰਟੀ ਅੱਜ ਜਿਵੇਂ ਭਗਵੰਤ ਮਾਨ ਜੀ ਕੰਮ ਕਰ ਰਹੇ ਹੈ Punjab 'ਚ, ਅੱਜ ਲੋਕ ਸਾਰੇ ਹੀ, ਇਹ ਨਹੀਂ ਵੀ ਕੋਈ ਪਰਟੀਕੂਲਰ, ਸਾਰੀ ਲੋਕ ਉਹਨਾਂ, ਸਾਰੀ ਦੁਨੀਆ ਉਹਨਾਂ ਦੇ ਨਾਲ ਹੈ Punjab ਦੀ।